ਹਾਂਜੀ, ਰਾਜਾ ਹਰੀਚੰਦ ਤੇ ਤਾਰਾ ਰਾਣੀ, ਇਹਨਾਂ ਦੇ ਇਤਿਹਾਸ ਦੇ ਵਿੱਚੋਂ ਇੱਕ ਕਵਿਤਾ ਪੇਸ਼ ਕਰਨ ਜਾ ਰਹੇ ਹਾਂ। ਮੇਰਾ ਸਾਥ ਦੇ ਰਹੇ ਹਨ ਡਾਕਟਰ ਪਾਲਜੀਤ ਸਿੰਘ ਮਾਹਲਾ ਤੇ ਦਾਸ ਦਾ ਨਾਂ Karam Singh Mahla, ਇੰਜ ਕਰਕੇ ਪੇਸ਼ ਕਰ ਰਹੇ ਨੇ।
ਰਾਣੀ ਤਾਰਾ ਨਾ ਧਰਮ ਤੋਂ ਹਾਰੀ,
ਧਰਮ ਤੋਂ ਹਾਰੀ ਪਤੀ ਦੇ ਜਿਹੜੀ ਨਾਲ ਵੇਖ ਗਈ, ਮਤੋਂ ਹਾਰੀ ਪਤੀ ਦੇ ਜਿਹੜੀ ਨਾਲ ਵੇਖ ਗਈ।
ਰਾਣੀ ਤਾਰਾ ਨਾ ਧਰਮ ਤੋਂ ਹਰੀ ਚੰਦ ਰਾਜੇ
ਇਹ ਧਰਮ ਕਮਾਇਆ ਸੀ, ਮੁਫਤ ਲਟਾਇਆ ਸੀ, ਤਰਸ ਨ ਆਇਆ ਸੀ।
ਰਾਜ ਭਾਗ ਸਾਰਾ ਵੇਸਵਾ ਮਿੱਤਰ ਨੂੰ ਲਗਾ ਚਾਤਰੀ
ਕਰਨ ਸਾਡਾ ਇਹੋ ਹੀ ਬਰਮ, ਤੇਰਾ ਤੋੜ ਦੂੰ ਧਰਮ, ਮਾਲਾ ਲਾ ਕੇ ਵਰੋਨ ਨਾਲ ਮਾਰੀ, ਜਿਹੜੀ ਨਾਲ ਵੇਖ ਗਈ,
ਕੇ ਵਗਾ ਕੇ ਮਾਰੀ, ਪਤੀ ਤੇ ਨਾਲ ਰਾਣੀ ਤਾਰਾ ਨਾ ਧਰਮ ਤੋਂ ਹਾਰੀ,
ਪਤੀ ਦੇ ਜਿਹੜੀ ਨਾਲ ਵੇਖ ਗਈ।
ਵੇਖੋ ਵੇਸਵਾ ਮਿੱਤਰ
ਮਿੱਤਰ ਦੇ ਚਾਲੇ ਕਰ ਲੀਆਂ ਹਵਾਲੇ, ਪੈਰਾਂ ਨੂੰ ਪੈ ਗਏ ਛਾਲੇ।
ਲੱਕ ਜੁੱਤੀਆਂ ਕਰ ਤੱਤੀ ਰੇਤ ਤੇ ਪੈ ਉਤ ਰੂਈ
ਰੂਈ ਦਸ ਲੱਗੀ ਭੁੱਖ ਤੇ ਪਿਆਸ ਟੁੱਟੀ ਰਾਜ ਵਾਲੀਆ, ਸਗੋਂ ਵੱਟ ਕੇ ਚਪੇੜ ਪਤੀ ਦੇ ਜਿਹੜੀ ਨਾਲ ਵੇਖ ਗਈ,
ਸਗੋਂ ਵੱਟ ਕੇ ਚਪੇੜ ਇੱਕ ਮਾਰੀ, ਰਾਣੀ ਤਾਰਾ ਨਾ ਧਰਮ ਤੋਂ
ਹਰੀ ਪਤੀ ਦੇ ਜਿਹੜੀ ਨਾਲ ਵੇਖ ਗਈ।
ਆਹ
ਉਹਨੇ ਕੀ ਖੱਟ ਗਈ ਜਹਾਨ ਤੋਂ ਸਾਰੀ, ਪਤੀ ਦੇ ਜਿਹੜੀ ਰਾਣੀ ਤਾਰਾ ਨਾ ਧਰਮ ਤੋਂ ਹਾਰੀ, ਪਤੀ ਦੇ ਜਿਹੜੀ
ਪਤੀ ਤੇ ਜਿਹੜੀ ਨਾਲ ਵਿਕ ਗਈ, ਪਤੀ ਤੇ ਜਿਹੜੀ ਨਾਲ ਵਿਕ ਗਈ। ਪੰਡਤ ਲੈ ਕਾਸ਼ੀ
ਵਿੱਚ ਵੜਿਆ, ਕਾਸ਼ੀ ਵਿੱਚ ਵੜਿਆ, ਪ੍ਰਭੂ ਜੀ ਤੇਰਾ ਮੈਂ ਲੜ ਫੜਿਆ, ਵਾਰੀ ਕਿੱਥੇ ਤੂੰ ਅੱਜ ਅੜਿਆ।
ਪੰਡਤ ਲੈ ਕਾਸ਼ੀ, ਹੇ ਪ੍ਰਭੂ ਜੀ ਤੇਰਾ ਮੇਰੇ ਵਾਰੀ ਕਿੱਥੇ ਤਾਰਾ ਤੱਕੜੇ ਤੇ ਚੜ
ਕੁੜੇ ਤੇ ਚਾੜੀ ਰੋਲ ਕਰਦੀ ਕਿਰਿਆ ਯਾਰੀ, ਪ੍ਰਭੂ ਰੱਖ ਲਾ ਤੂੰ ਲਾਜ ਹਮਾਰੀ।
ਪਤੀ ਤੇ ਜਿਹੜੀ ਨਾਲ ਵਿਕ ਗਈ,
ਰਾਣੀ ਤਾਰਾ ਨਾ ਧਰਮ ਤੋਂ ਹਾਰੀ, ਪਤੀ ਦੇ ਜਿਹੜੀ ਨਾਲ ਵੇਖ ਗਈ।
ਪਤੀ ਤੇ ਜਿਹੜੀ ਨਾਲ ਵਿਕ ਗਈ। ਰੂਹੀਦਾਸ ਤਾਰਾ ਫੁੱਲ ਲੈਣ ਸੀ ਬਾਗ ਵਿੱਚ, ਉੱਥੇ ਸਪਨੇ ਡੰਗ ਹੋਈ ਤਾਰਾ ਤੈਸਨ
ਤਰਾਂ ਦਾ ਜਾਇਆ ਬਾਗ ਵਿੱਚ ਆਇਆ, ਨੇ ਡੰਗ ਚਲਾਇਆ। ਰਸਨਾਈ ਤੇਰਾ ਪੁੱਤੀ ਹੋਇਆ ਰਾਈ, ਭੱਜੀ ਬਾਜ ਵਾਲੀ ਆਈ, ਕੂਕੀ ਆਣ ਕੇ ਪਤੀ ਦੇ ਜਿਹੜੀ ਨਾਲ ਵੇਖ ਗਈ,
ਕੂਕ ਆਣ ਕੇ ਲਾਸ਼ ਤੇ ਮਾਰੀ, ਰਾਣੀ ਤਾਰਾ ਨਾ ਧਰਮ ਤੋਂ ਹਾਰੀ।
ਹੀ ਪਤੀ ਦੇ ਜਿਹੜੀ ਨਾਲ ਵੇਖ ਗਈ।
ਆਹ
ਉਹਨੇ ਕੀ ਖੱਟ ਗਈ ਜਹਾਨ ਤੋਂ ਸਾਰੀ, ਪਤੀ ਦੇ ਜਿਹੜੀ ਰਾਣੀ ਤਾਰਾ ਨਾ ਧਰਮ ਤੋਂ ਹਾਰੀ, ਪਤੀ ਦੇ ਜਿਹੜੀ
ਜਿਹੜੀ ਨਾਲ ਵਿਕ ਗਈ, ਪਤੀ ਤੇ ਜਿਹੜੀ ਨਾਲ ਵਿਕ ਗਈ। ਲਾਸ਼ ਲੈ ਸਿਵਿਆਂ ਵੱਲ ਹਰੀ ਚੰਦ ਤੱਕ ਨਜ਼ ਸ਼ਾਹ ਰੇਖ ਮੱਥੇ ਦੀ,
ਵਾਲੀ ਆਈ, ਤੱਕ ਹੋ ਗਈ ਹਸਨਾਈ, ਨਾ ਰੇਖ ਮੱਥੇ ਦੀ ਮਿਟਦੀ ਨਹੀਂ।
ਰਾਜਾ ਤਾਰਾ ਵੱਲ ਆਇਆ,
ਵਾਲੇ ਆਇਆ ਉਹਨੇ ਮੱਥੇ ਵੱਟ ਪਾਇਆ, ਰੱਖ ਤਲੀ ਤੇ ਕਰੇ ਰਾਜ ਮਾਲਿਆ ਚਿਖਾ ਦੁਬਾਰੇ, ਪਤੀ ਦੇ ਜਿਹੜੀ ਨਾਲ ਵੇਖ ਗਈ।
ਰਾਜ ਚੁੱਕ ਕੇ ਚਿਖਾ ਤੋਂ ਬਾਹਰ ਮਾਰੀ,
ਉਹ ਰਾਣੀ ਤਾਰਾ ਨਾ ਧਰਮ ਤੋਂ ਹਾਰੀ, ਪਤੀ ਦੇ ਜਿਹੜੀ ਨੇਗੀ ਖੱਟ ਗਈ ਜਹਾਨ ਤੋਂ ਸਾਰੀ, ਪਤੀ ਦੇ ਜਿਹੜੀ ਰਾਣੀ ਤਾਰਾ ਨਾ ਧਰਮ ਤੋਂ ਹਾਰੀ, ਪਤੀ ਦੇ ਜਿਹੜੀ ਨਾਲ ਵੇਖ ਗਈ।
ਪਤੀ ਤੇ ਜਿਹੜੀ ਨਾਲ ਵਿਕ ਗਈ, ਪਤੀ ਤੇ ਜਿਹੜੀ ਨਾਲ ਵਿਕ ਗਈ, ਪਤੀ ਤੇ ਜਿਹੜੀ ਨਾਲ ਵਿਕ ਗਈ।